ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਾਹਰ ਬਾਹਰ ਜਿਹੜਾ ਵੀਰ ਜੀ ਹੁਣਾਂ ਦਾ ਡੇਰਾ ਵਾ, ਗੁਰਵਿੰਦਰ ਵੀਰ ਕੋਲ ਆਪਾਂ ਆਏ ਆ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਉਹ ਗੁਰਵਿੰਦਰ ਸਿੰਘ, ਪੀਪੀਓ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਨਾਮ ਦੱਸ ਦੇ ਕਰੀ ਫਿਰ ਆਪਣਾ। ਹਾਂਜੀ, ਠੀਕ ਹੈ,
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਠੀਕ ਆ।
ਹਾਂਜੀ ਹਾਂਜੀ।
ਤੇ ਦੋ ਹੀ ਰਹਿ ਗਈਆਂ ਫਿਰ ਹੁਣ?
ਦੋ ਹਾਂਜੀ, ਦੋ ਸਵੇਰੇ ਵੇਚੀਆਂ ਜੀ, ਗੱਭਣਾਂ ਵੇਚੀਆਂ ਜੀ।
ਦੋ ਗੱਬਣਾਂ ਵੇਚ ਗਈਆਂ ਹਨਾ, ਤੇ ਦੋ ਸੂਈਆਂ ਰਹਿ ਗਈਆਂ ਫਿਰ।
ਹਾਂਜੀ ਹਾਂਜੀ। ਸੂਈਆਂ ਰਹਿ ਗਈਆਂ ਜੀ।
ਤੇ ਇੱਕ ਆ ਤਾਜੀ ਸੂਈ ਆ।
ਆਹ ਤਾਜ਼ੀ ਵੀਰ ਜੀ ਰਾਤ ਦੀ ਸੂਈ ਜੇ, ਤੇ ਰਾਤੀ ਸੂ ਗਏ ਤੇ ਅਸੀਂ ਚਲ ਗਏ ਘਰ, ਤੇ ਬਾਅਦ ਚ ਬੱਚਾ ਮਰ ਗਿਆ ਜੀ।
ਅੱਛਾ, ਹਾਂਜੀ। ਅੱਛਾ, ਰਾਤ ਹੀ ਬੱਚਾ ਮਰ ਗਿਆ।
ਹਾਂਜੀ, ਰਾਤ ਹੀ ਮਰ ਗਿਆ ਜੀ।
ਆਹ ਬੱਚਾ ਜੇ ਤੇ ਰਾਤ ਹੀ ਮਰ ਗਿਆ ਜੇ। ਆਹ ਦੇਖ ਸਕਦੇ ਜੀ।
ਸਵੇਰੇ ਚੋਈ ਜੇ, ਦੋ ਢਾਈ ਕਿਲੋ ਚੋਇਆ ਜੇ ਸਵੇਰੇ।
ਅੱਛਾ, ਅਜੇ ਇੱਕੋ ਹੀ ਚਵਾਈ ਹੋਈ ਆ।
ਹਾਂਜੀ, ਇੱਕੋ ਚਵਾਈ ਸਵੇਰੇ ਜੇਰ ਸੁੱਟੀ ਪ੍ਰੋਪਰ, ਆਪਣੇ ਕੋਲ ਵੀਡੀਓ ਪਈ ਸਾਰੀ ਸੂਈ ਦੀ, ਸਾਰਾ ਕੁਝ ਪਿਆ ਆਪਣੇ ਕੋਲ।
ਅੱਛਾ, ਜੇਰ ਜੋਰ ਦੀ ਸਾਰਾ ਕੁਝ ਆ। ਠੀਕ ਹੈ। ਤੇ ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਹਾਂਜੀ ਹਾਂਜੀ। ਦੁੱਧ ਵੀਰ ਜੀ ਕਰ ਹੀ ਜਾਊਗੀ ਤੁਹਾਡੇ ਹਿਸਾਬ ਨਾਲ, ਮਾਨੇ ਦੇ ਹਿਸਾਬ ਨਾਲ ਤਾਂ ਬਾਰਾਂ ਤੇਰਾਂ ਲੀਟਰ ਤੇ ਕਰੂਗੀ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ। ਬਾਕੀ ਪਾਏ ਤਾਂ ਜੀ ਵੀਰ ਜੀ,
ਬਾਕੀ ਆਹ ਦੇਖ ਸਕਦੇ ਬੱਚਾ ਬਿਲਕੁਲ ਤਾਜ਼ਾ ਆ, ਖੁਰ ਵੀ ਅਜੇ ਬਿਲਕੁਲ ਤਾਜ਼ਾ ਹੀ ਆ, ਜਿਹੜੇ ਕੱਲ੍ਹ ਦੀ ਰਾਤ ਦੀ ਸੂਈ ਆ। ਬੱਚਾ ਫੁੱਲ ਗਿਆ ਜਿਹੜਾ।
ਬਾਕੀ ਥਣ ਥੂਣ ਚੰਗੇ, ਜਰਸੀ ਕ੍ਰੋਸ ਆ ਜੀ।
ਠੀਕ ਹੈ ਜੀ।
ਮਾਨੇ ਮੂਨੇ ਜੀ।
ਥਣ ਚੰਗਾ ਵਾ ਤਰ੍ਹਾਂ ਇਹਦੇ ਕੋਲ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਹੁਣ?
ਹੁਣ ਤੇ ਵੀਰ ਜੀ ਫਿਰ ਵੱਛੀ ਮਰ ਗਈ ਆ, ਉੱਦਾਂ ਤਾਂ ਭਾਵੇਂ ਪੈਂਤੀ ਚਾਲੀ ਹਜ਼ਾਰ ਮੁੱਲ ਕਰਦੇ, ਬੱਤੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਹਾਂਜੀ ਹਾਂਜੀ, ਬੱਤੀ ਹਜ਼ਾਰ ਦੀ ਦੇ ਦੋਗੇ, ਬਾਕੀ ਚਲੋ ਛੋਟ ਛਾਟ ਕਰ ਦੋਗੇ।
ਹਾਂਜੀ, ਕਰ ਦਾਂਗੇ ਵੀਰ ਜੀ ਮੌਕੇ ਤੇ, ਹੋਰ ਖੁੱਲ੍ਹੀ ਛੋਟ ਕਰਾਂਗੇ ਵੀਰ ਜੀ।
ਬਾਕੀ ਇਹਦਾ ਇਹ ਆ ਵੀ ਇਹਦਾ ਤੇ ਜੇ ਬੋਲਾ ਵੀ ਭੰਨਾ ਵਾ ਵੀ ਕੇਲੀ ਆ ਜੇ ਹਨਾ, ਜੇ ਤੇ ਚਵਾਈ ਇੱਕੋ ਹੋਈ ਆ ਤੇ ਸਾਰਾ ਕੁਝ ਸਾਹਮਣੇ ਹੀ ਆ ਹਨਾ।
ਹਾਂਜੀ ਵੀਰ ਜੀ, ਕੇਲੀ ਆ ਪੂਰੇ ਹਿਸਾਬ ਨਾਲ। ਹਾਂਜੀ ਹਾਂਜੀ। ਚਵਾਈ ਇੱਕ ਹੋਈ ਆ ਜੀ। ਬਾਕੀ ਵੀਰ ਜੀ ਕੋਈ ਆਪਾਂ ਦੁੱਧ ਨਹੀਂ ਜੇ ਕਹਿੰਦੇ, ਹਜੇ ਧਾਰਾਂ ਤੇ ਜੀ ਵੀਰ ਜੀ ਵੱਛੀ, ਠੀਕ ਹੈ ਨਾ ਜੀ।
ਹਾਂਜੀ ਹਾਂਜੀ, ਠੀਕ ਹੈ।
ਬਾਕੀ ਪਾਏ ਦਾ ਦੁੱਧ ਜੇ ਬਾਅਦ ਚ ਲੋਕੀ ਕਹਿ ਦਿੰਦੇ ਕਿ ਵੀਰ ਜੀ ਇੰਨਾ ਨਹੀਂ ਚਵਾਉਂਦੀ ਤੇ ਇੰਨਾ ਨਹੀਂ ਚਵਾਉਂਦੀ, ਠੀਕ ਹੈ, ਅਸੀਂ ਬਾਅਦ ਦੀ ਕੋਈ ਗਰੰਟੀ ਨਹੀਂ ਜੀ ਦਿੰਦੇ।
ਅੱਛਾ, ਹਾਂ। ਹੁਣ ਤੇ ਜੋ ਮੌਕੇ ਤੇ ਆ ਕੇ ਆਪਣੇ ਪਾਸ ਕਰਕੇ ਲੈ ਜੇ।
ਆਪਣੇ ਭਾਵੇਂ ਦੋਵੇਂ ਟਾਈਮ ਲੀਟਰ ਧਾਰਾਂ ਮਾਰ ਕੇ ਪਾਸ ਕਰਕੇ ਖੜੇ, ਕਿੰਨਾ ਮਰਜ਼ੀ ਖੜੇ, ਠੀਕ ਹੈ ਨਾ ਵੀਰ ਜੀ।
ਹਾਂਜੀ ਹਾਂਜੀ, ਆਪਣਾ ਬੋਲਾ ਬਣਾ ਕੇ ਖੜੇ ਹਨਾ। ਠੀਕ ਹੈ। ਬਾਕੀ ਜੋ ਵੀ ਆ ਸਾਰਾ ਕੁਝ ਸਾਹਮਣੇ ਹੀ ਆ, ਤੇ ਇਹ ਆ ਕਿ ਦਿਖ ਨਹੀਂ ਦਿਆ ਸਾਰੀਆਂ ਚੀਜ਼ਾਂ ਆਪਾਂ ਨੂੰ। ਤੇ ਆਹ ਬੱਚਾ ਜੀ, ਤੇ ਜਿਹੜੀ ਇਹ ਤੋਂ ਬਾਅਦ ਦਿਖਾਉਣੀ ਉਹਦਾ ਬੱਚਾ ਆ ਜੇ, ਉਹਦੇ ਮਗਰ ਵੱਛੀ ਜੇ।
ਆਓ ਅੱਛੀ ਜੇ ਮਗਰ ਉਹਦੇ। ਆਹੋ ਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ ਵੀਰ ਜੀ ਦਸ ਕਿਲੋ ਤਿਆਰ ਜੇ ਵੀਰ ਜੀ, ਤਿਆਰ ਬਿਲਕੁਲ ਵੀਰ ਜੀ।
ਤਿਆਰ ਬਿਲਕੁਲ।
ਨੌ ਕਿਲੋ ਕਹਿ ਕੇ ਦਸਾਂ ਗਰੰਟੀ ਨਾਲ, ਭਾਵੇਂ ਕੋਈ ਤਿੰਨ ਟਾਈਮ ਚਵਾ ਖੜੇ, ਚਾਰ ਟਾਈਮ ਚਵਾ ਲੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਬਾਕੀ ਤੁਹਾਨੂੰ ਵੀ ਸਾਫ ਆ ਵੀਰ ਜੀ,
ਲੈ ਜਾ।
ਥੋੜੀ ਡਰਦੀ ਹੈ ਤਾਂ।
ਤੇ ਇਹਦਾ ਫਿਰ ਮੁੱਲ?
ਇਹ ਵੀ ਵੀਰ ਜੀ ਬੱਤੀ ਦੀ ਦੇ ਦਾਂਗੇ, ਬੱਤੀ ਦੀ ਦੇ ਦਾਂਗੇ।
ਅੱਛਾ, ਇਹ ਵੀ ਬੱਤੀ ਹਜ਼ਾਰ ਦੀ। ਵਿੱਚੋਂ ਕਰ ਦੋਗੇ ਮਾਨਤਾਨ ਖੁੱਲਾ ਦੋਵਾਂ ਚੋਂ ਕਰ ਦੋਗੇ ਕਿ?
ਕਰਾਂਗੇ ਵੀਰ ਜੀ, ਖੁੱਲਾ ਮਾਨ ਕਰਾਂਗੇ ਵੀਰ ਜੀ, ਖੁੱਲਾ ਕਰਾਂਗੇ ਵੀਰ ਜੀ ਮਾਨ।
ਬਾਕੀ ਇਹ ਆ ਵੀ ਬਸ ਕੋਈ ਫੋਨ ਲਾਵੇ ਇੱਕ ਕਰੇ
ਫੋਨ ਲਾਵੇ ਬਸ, ਜੋੜਾ ਪਊਗਾ ਤਾਂ ਹੋਰ ਵੀਰ ਜੀ ਵੱਧ ਕਰ ਦਾਂਗੇ, ਖੁੱਲਾ ਕਰਾਂਗੇ ਵੀਰ ਜੀ।
ਤੇ ਮਾਨਤਾਨ ਖੁੱਲਾ ਕਰ ਦੋਗੇ ਹਨਾ। ਤੇ ਬਾਕੀ ਇਹ ਦੋਵੇਂ ਸੂਈਆਂ ਸਵਾਈਆਂ ਵਾ, ਇੱਥੋਂ ਕੋਈ ਆਪਣੀ ਤਸੱਲੀ ਕਰਕੇ ਨਾ ਵੇਚ ਚਾ ਕੇ ਖੜੇ।
ਹਾਂਜੀ, ਦੁੱਧ ਚਵਾ ਕੇ ਖੜਨ ਵੀਰ ਜੀ, ਚਵਾ ਕੇ ਖੜਨ ਦੋਵੇਂ ਟਾਈਮ, ਤਿੰਨ ਟਾਈਮ ਚਵਾ ਕੇ ਖੜੇ, ਕਿ ਬਾਅਦ ਚ ਦੀ ਨਹੀਂ ਕੋਈ ਆਪਣੀ ਵੀਰ ਜੀ ਗਰੰਟੀ ਹੁੰਦੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਠੀਕ ਹੈ ਜੀ, ਬਾਕੀ ਸੇਵਾ ਤੇ ਦੁੱਧ ਜੀ। ਠੀਕ ਹੈ ਵੀਰ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖੜੋ ਜੀ।
ਹਾਂਜੀ।